ਅਖਾੜੇ ਦੇ ਵਿੱਚ ਆ ਜਾਓ। ਅਗਲੀ Bullet Motorcycle ਤੇ ਕੁਸ਼ਤੀ ਪ੍ਰਵੀਨ ਕੁਹਾਲੀ ਤੇ ਸਮੀਰ ਮਹਾਰਾਈਟਰ, ਉਹਨਾਂ ਵਿਚਕਾਰ ਹੋਣੀ ਹੈ।
ਮੈਂ ਬੇਨਤੀ ਕਰਦਾ, ਇੱਕ ਮਿੰਟ ਜੀ ਕੰਗ ਸਾਹਿਬ, ਆ ਮੇਰੇ ਵੀਰ ਜਿਹੜੇ ਆ ਜਿੱਥੇ ਅੱਗੇ ਖੜੇ ਆ ਜਾ ਕੇ, ਜਿੱਥੇ ਕੈਮਰੇ ਵਾਲਾ ਮੇਰਾ ਵੀਰ ਖੜਾ, ਉਹਦੇ ਕੋਲ ਜਿੰਨੇ ਖੜੇ ਆ ਉਹਨਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਯਾਰ ਥੋੜਾ ਜ਼ਿਆਦਾ ਇੱਥੇ ਬੈਠ ਜਾਓ, ਬੜੇ ਆਰਾਮ ਨਾਲ ਦੇਖ ਲਓ ਛਿੰਝ ਬੈਠ ਕੇ।
ਬਾਈ
ਪਿੱਛੇ ਬਾਹਰ ਦਰਸ਼ਕ ਪਰੇਸ਼ਾਨ ਹੁੰਦੇ ਆ, ਬੇਨਤੀ ਹੱਥ ਬੰਨ੍ਹ ਕੇ, ਸਾਡੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ, ਥੋੜਾ ਜਿਹਾ ਬੈਠ ਜਾਓ ਮੇਰੇ ਵੀਰ।
ਬਈ ਜਿਹੜੀ ਸੈਂਟਰ 'ਚ ਕੁਸ਼ਤੀ ਚੱਲ ਰਹੀ ਹੈ, ਪਰਮਿੰਦਰ ਪੱਟੀ ਤੇ ਚੀਨੂ ਰਈਏਵਾਲ ਦੀ ਕੁਸ਼ਤੀ ਚੱਲ ਰਹੀ ਹੈ। ਆਹ ਬੈਕ ਸਾਈਡ ਤੇ ਕਹਿੰਦੇ ਪਰਮਿੰਦਰ ਪੱਟੀ ਹੈ ਤੇ ਉੱਚੇ ਲੰਮੇ ਕੱਦ ਵਾਲਾ ਇਹ ਚੀਨੂ ਰਈਏਵਾਲ ਹੈ। ਆਹ ਪਰਲੇ ਪਾਸੇ ਲਾਲ ਰੰਗ ਦੇ ਲੰਗੋਟੇ 'ਚ ਗੱਭਰੂ ਨੌਜਵਾਨ ਹੈ। ਇਸ ਸਮੇਂ ਚੋਟੀ ਦਾ ਪਹਿਲਵਾਨ Jonty Gujjar, ਹੱਥ ਖੜਾ ਕਰੀ ਵੀ ਪਹਿਲਵਾਨਾ, ਤੇ ਮੇਜਰ ਡੇਰਾ ਬਾਬਾ ਨਾਨਕ ਹੈ। ਕਰਾਓ ਜੀ ਇਹਨਾਂ ਮੱਲਾਂ ਦੀ ਇਹ ਵੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਓ। ਇਹ Bullet Motorcycle ਤੇ ਕੁਸ਼ਤੀ ਹੈ। ਇੱਧਰ ਜਿਹੜੀ ਕੁਸ਼ਤੀ ਸੀ, ਇੱਕ ਮਿੰਟ ਯਾਰ, ਤੁਸੀਂ ਸ਼ੁਰੂ ਕਰਾਤੀ ਹੈ। ਇਹ ਸਾਡੇ ਗੋਲਡੀ ਢੋਟ, ਚੰਨੀ ਢੋਟ ਪਰਿਵਾਰ ਵੱਲੋਂ ਅਸੀਂ ਸ਼ੁਰੂ ਕਰਾਉਣੀ ਸੀ, ਮੱਲਾਂ ਨੇ ਆਉਂਦਿਆਂ ਸਾਰੀ ਕੁਸ਼ਤੀ ਸ਼ੁਰੂ ਕਰਤੀ ਹੈ ਸਾਡੇ।
ਯਾਰ ਉਹ ਤਾਂ ਹੱਥ ਜੋੜੀ ਕਰਾਉਣ ਨੂੰ ਖੜੇ।
ਬਈ ਇੱਕ ਮਿੰਟ, ਆਹ ਜਿਹੜੀ ਕੁਸ਼ਤੀ ਸ਼ਾਨ ਵੀਰ ਆ ਰੋਕੇ ਕੁਸ਼ਤੀ ਯਾਰ, 2.5 ਲੱਖ ਦਿੱਤਾ ਇਸ ਪਰਿਵਾਰ ਨੇ। ਅਸੀਂ ਪਹਿਲਾਂ ਬੇਨਤੀ ਕੀਤੀ 2 ਮਿੰਟ ਰੁਕੇ ਜਰਾ। ਹਾਂ, ਇਹ ਕੁਸ਼ਤੀ ਰੋਕੇ ਅਸੀਂ ਫੋਟੋ ਯਾਰ ਰੋਕ ਲਓ ਇੱਕ ਮਿੰਟ, ਇੱਧਰ ਕਮੇਟੀ ਬਾਰ-ਬਾਰ ਕਹਿ ਰਹੀ ਹੈ। ਆ ਜਾਓ ਲਾਗੇ, ਮੈਂ ਬੇਨਤੀ ਕਰਾਂ, ਆਓ ਜੀ ਢੋਟ ਪਰਿਵਾਰ ਨੂੰ ਬੇਨਤੀ, ਆ ਜਾਓ ਖਾੜੇ ਜਲਦੀ ਜਲਦੀ ਆ ਜਾਓ। ਗੋਲਡੀ ਢੋਟ, ਚੰਨੀ ਢੋਟ, ਸਨ ਭੁਪਿੰਦਰ ਸਿੰਘ ਜੀ ਕੈਨੇਡਾ ਢੋਟ ਪਰਿਵਾਰ, ਜਿਨ੍ਹਾਂ ਵੱਲੋਂ ਅਗਲੇ ਸਾਲ 2 ਸੱਜਰ ਸੂਈਆਂ ਝੋਟੀਆਂ ਦਿੱਤੀਆਂ ਜਾਣੀਆਂ, ਉਸ ਪਰਿਵਾਰ ਨੂੰ ਬੇਨਤੀ ਖਾੜੇ ਜਾ ਕੇ ਇੱਕ ਵਾਰੀ ਫੋਟੋ ਕਰਾ ਲਓ ਜੀ। ਦੋਨੋਂ ਪਹਿਲਵਾਨ, ਦੋਨਾਂ ਪਹਿਲਵਾਨਾਂ ਨਾਲ ਫੋਟੋ ਕਰਾ ਲਓ। ਇਧਰਲੇ ਪਾਸੇ ਚੀਨੂ ਰਈਏਵਾਲ ਤੇ ਪਰਮਿੰਦਰ ਪੱਟੀ ਦੀ ਕੁਸ਼ਤੀ ਹੈ। ਆਹ ਪਰਲੇ ਪਾਸੇ ਸ਼ਾਨਵੀਰ ਕੁਹਾਲੀ, ਭੋਲਾ ਕਾਸ਼ਨੀ ਦੀ ਕੁਸ਼ਤੀ ਹੈ। ਇਸ ਕੁਸ਼ਤੀ ਨੂੰ ਗੋਲਡੀ ਢੋਟ, ਚੰਨੀ ਢੋਟ, ਸਨ ਭੁਪਿੰਦਰ ਸਿੰਘ ਜੀ ਕੈਨੇਡਾ, ਸਨ ਆਫ ਸੁਰਗਵਾਸੀ ਸੁਰਜਨ ਸਿੰਘ ਜੀ ਢੋਟ ਪਰਿਵਾਰ, ਜਿਨ੍ਹਾਂ ਵੱਲੋਂ ਅਗਲੇ ਸਾਲ 2 ਸੱਜਰ ਸੂਈਆਂ ਝੋਟੀਆਂ ਦਿੱਤੀਆਂ ਜਾਣੀਆਂ। ਆ ਵੀ ਕੁਸ਼ਤੀ 2.5 ਲੱਖ ਦੀ ਕੁਸ਼ਤੀ ਹੈ, ਇਹ ਵੀ 2.5 ਲੱਖ ਦੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਹੱਥ ਮਿਲਾਓ ਮੇਰੇ ਵੀਰ, ਫੋਟੋ ਕਰਾ ਲਓ ਜਲਦੀ। ਮਗਰੇ ਤਿਆਰੀ ਕਰ ਲਓ ਮੇਰੇ ਵੀਰ ਪ੍ਰਵੀਨ ਕੁਹਾਲੀ ਤੇ ਸੁਮਿਤ ਮਹਾਰਾਈਟਰ, ਇਹ ਵੀ ਤਿਆਰੀ ਕਰ ਲਓ। ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ, ਇਹ ਵੀ ਲੰਗੋਟੇ ਲਾ ਲਓ। ਜੱਸਾ ਪੱਟੀ ਤੇ ਚਾਂਦੀ ਜੱਖੇ ਵਾਲੇ ਵੀ ਤਿਆਰੀ ਕਰ ਲਓ।
ਹਾਂ, ਰੈਫਰੀ ਸਾਹਿਬਾਨਾਂ ਨੂੰ ਵੀ ਬੇਨਤੀ ਹੈ, ਸਾਡੇ ਨਾਲ ਥੋੜਾ ਜਿਹਾ ਤਾਲਮੇਲ ਰੱਖਿਓ, ਕਿਉਂਕਿ ਵੱਡੀਆਂ 2.5-2.5 ਲੱਖ ਦੀਆਂ ਬੁਲਟ ਮੋਟਰਸਾਈਕਲ ਵਾਲੀਆਂ ਕੁਸ਼ਤੀਆਂ ਇਹ ਅਸੀਂ ਉਹਨਾਂ ਪਰਿਵਾਰਾਂ ਤੋਂ ਹੱਥ ਜੋੜੀ ਕਰਾਉਣੀ ਆ ਜਿਨ੍ਹਾਂ ਨੇ ਧੰਨ ਧੰਨ ਸਾਈਂ ਮੁਹੰਮਦ ਸ਼ਾਹ ਜੀ ਦੇ ਖਜ਼ਾਨੇ ਦੇ ਵਿੱਚੋਂ 2.5 ਲੱਖ ਰੁਪਈਆ ਭੇਜਿਆ ਹੈ। ਆਹ ਕੁਸ਼ਤੀ ਵੀ ਦੋਨਾਂ ਮੱਲਾਂ ਵਿਚਕਾਰ ਜਿਹੜੀ ਹੈ ਚੋਟੀ ਦੀ ਚੱਲ ਰਹੀ ਹੈ, ਸ਼ਾਨਵੀਰ ਕੋਹਾਲੀ ਤੇ ਭੋਲਾ ਕਾਸ਼ਨੀ ਪਰਲੇ ਪਾਸੇ। ਇਹ ਵੀ ਮੱਲਾਂ ਵਿਚਕਾਰ ਜਿਹੜੀ ਕੁਸ਼ਤੀ ਸ਼ੁਰੂ ਹੋ ਗਈ ਹੈ। ਉਧਰਲੇ ਪਾਸੇ ਵੀ ਸਿਰੇ ਦਾ ਮੁਕਾਬਲਾ ਹੈ, ਉਧਰ ਵੀ ਚੋਟੀ ਦਾ ਕਹਿੰਦੇ Jonty Gujjar ਖਾੜਾ ਧੁਲੇਤਾ ਤੇ ਮੇਜਰ ਡੇਰਾ ਬਾਬਾ ਨਾਨਕ ਹੈ, ਉਹਨਾਂ ਵਿਚਕਾਰ ਕੁਸ਼ਤੀ ਹੈ।
ਹਾਂਜੀ, ਡੀਆਰ ਰਾਈਸ ਮਿਲ ਕੋਟ ਬਾਦਲ ਖਾਂ, ਨਰਿੰਦਰ ਕੁਮਾਰ ਜੀ ਸ਼ਰਮਾ, ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਆਪਣਾ ਬਣਦਾ ਸਨਮਾਨ ਲੈਣ ਜੀ।
ਬਈ 9 ਅਕਤੂਬਰ ਪਿੰਡ ਲੱਲੀਆਂ ਕਲਾਂ, ਬਿਲਕੁਲ ਲਾਂਬੜੇ ਦੇ ਲਾਗੇ ਪਿੰਡ ਲੱਲੀਆਂ ਕਲਾਂ, ਜਿੱਥੇ ਝੰਡੀ ਤੇ ਬੁਲਟ ਮੋਟਰਸਾਈਕਲ ਤੇ ਸੱਜਰ ਸੂਈ ਝੋਟੀ ਦਿੱਤੀ ਜਾਣੀ ਹੈ।
ਨਰਿੰਦਰ ਕੁਮਾਰ ਸ਼ਰਮਾ।
ਸੋ ਬਹੁਤ ਵੱਡਾ ਕਬੱਡੀ ਖਿਡਾਰੀਆਂ ਦਾ ਨਗਰ ਹੈ ਲੱਲੀਆਂ ਕਲਾਂ। ਅੰਦਰ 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 ਚੀਨੂ ਅੰਦਰ, ਬਾਹਰ ਕੋਈ ਫੈਸਲਾ ਨਹੀਂ ਮੰਨਿਆ ਜਾਣਾ।
ਸਵਰਗੀ ਚੈਂਚਲ ਸਿੰਘ, ਉਹਨਾਂ ਦੇ ਬੇਟੇ ਮਰੋਕ ਲਖਵਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਆਪਣਾ ਸਨਮਾਨ ਲੈਣ। 5100 ਰੁਪਏ ਦੀ ਸੇਵਾ।
ਪ੍ਰਵੀਨ ਕੋਹਾਲੀ, ਸਮੀਰ ਮਹਾਰਾਸ਼ਟਰ ਦੇ ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ, ਇਹ ਚਾਰੇ ਪਹਿਲਵਾਨ ਤਿਆਰੀ ਕਰ ਲਓ। ਅਗਲੀਆਂ ਦੋ ਕੁਸ਼ਤੀਆਂ ਇਕੱਠੀਆਂ ਹੋਣੀਆਂ ਜੀ, ਇਹ ਵੀ ਦੋ ਕੁਸ਼ਤੀਆਂ ਇਕੱਠੀਆਂ ਹੋਣੀਆਂ। ਫੇਰ ਫਾਈਨਲ ਦੇ ਵਿੱਚ ਜਿਹੜਾ ਜੱਸਾ ਪੱਟੀ ਤੇ ਚਾਂਦੀ ਜੱਖੇਵਾਲ ਦੀ ਕੁਸ਼ਤੀ ਸਾਡੀ ਦੰਗਲ ਕਮੇਟੀ ਸ਼ੁਰੂ ਕਰਾਏਗੀ। ਇਸ ਕਰਕੇ ਵੱਡੀਆਂ ਕੁਸ਼ਤੀਆਂ ਸਾਰੀਆਂ ਬਰਾਬਰ ਦੀਆਂ ਕੁਸ਼ਤੀਆਂ, ਕੋਈ ਛੋਟੀ ਵੱਡੀ ਕੁਸ਼ਤੀ ਨਹੀਂ, ਪਰ ਜਿਸ ਹਿਸਾਬ ਨਾਲ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਉਸੇ ਸ਼ਡਿਊਲ ਮੁਤਾਬਕ ਇਹ ਕੁਸ਼ਤੀਆਂ ਕਰਾਈਆਂ ਜਾਣੀਆਂ। ਉਧਰਲੇ ਪਾਸੇ ਆ ਭੋਲਾ ਕਾਸ਼ਨੀ ਹੈ, ਆ ਰੇਲਵੇ ਦੇ ਵਿੱਚ ਇਹ ਟੀਟੀ ਹੈ, ਖਾੜਾ ਧੁਲੇਤੇ ਦੇ ਵਿੱਚ ਮਿਹਨਤ ਕਰਦਾ ਕਿ ਗੱਡੀ ਆ ਗਈ ਸਟੇਸ਼ਨ ਤੇ, ਪਿੱਛੇ ਹੋ ਜਾ ਟੀਟੀ, ਸਾਨੂੰ ਮਾਹੀਆ ਦੇਖਣ ਦੇ, ਪਰ ਅੱਜ ਤਾਂ ਟੀ ਦੇਖਣ ਦਿਓ, ਥੋੜਾ ਜਿਹਾ ਸਾਈਡ ਤੇ ਹੋ ਜਾਓ। ਆ ਨਾਲ ਕਹਿੰਦੇ ਸ਼ਾਨਵੀਰ ਕੋਹਾਲੀ ਵਾਲਾ, ਬਿਲਕੁਲ ਪਿੰਡ ਵਾਲੀ ਸਾਈਡ ਕੁਸ਼ਤੀ ਹੈ, ਗੱਭਰੂ ਨੌਜਵਾਨ ਹੈ। ਇੱਕ ਪਾਸੇ ਸ਼ਾਨਵੀਰ ਤੇ ਨਾਲ ਕਹਿੰਦੇ ਗੱਭਰੂ ਨੌਜਵਾਨ ਹੈ। ਇਹ ਆ ਭੋਲਾ ਕਾਸ਼ਨੀ, ਕਾਲੇ ਰੰਗ ਦਾ ਲੰਗੋਟਾ।
ਹਾਂਜੀ, ਆਪਣੇ ਰਾਮਾ ਸਰਪੰਚ ਪਿੰਡ ਨਾਲ, ਰਾਮਾ ਸਰਪੰਚ ਪਿੰਡ ਨਾਲ, ਉਹਨੂੰ ਬੇਨਤੀ ਹੈ ਕਿ ਆਪਣਾ ਆ ਕੇ ਸਨਮਾਨ ਲੈਣ ਜੀ। 3100 ਰੁਪਏ ਦੀ ਸੇਵਾ ਉਹਨਾਂ ਵੱਲੋਂ, ਰਾਮਾ ਸਰਪੰਚ ਪਿੰਡ ਨਾਲ। ਸਰਦੂਲ ਸਿੰਘ ਸਨ of Santokh Singh Kotbal ਲਿਖਾ, 2100 ਰੁਪਏ ਦੀ ਸੇਵਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ। ਸਰਦੂਲ ਸਿੰਘ ਸੰਤੋਖ ਸਿੰਘ DRI ਮਿਲਦਾ, ਜਿਨ੍ਹਾਂ ਵੱਲੋਂ 11,000 ਰੁਪਏ ਦਿੱਤਾ ਗਿਆ, ਸਨਮਾਨਿਤ ਕੀਤਾ ਜਾ ਰਿਹਾ ਜੀ।
ਅੰਦਰ ਅੰਦਰ ਚੀਨੂ ਤੇ ਪਰਮਿੰਦਰ ਪੱਟੀ, ਅੰਦਰ ਫੈਸਲੇ ਹੋਣੇ ਆ। ਉਹ ਪਰਲੇ ਪਾਸੇ ਭੋਲਾ ਕਾਸ਼ਨੀ ਖਾੜਾ ਧੁਲੇਤਾ ਤੇ ਸ਼ਾਨਵੀਰ ਕੋਹਾਲੀ ਦੀ ਕੁਸ਼ਤੀ ਹੈ। ਉਧਰਲੇ ਪਾਸੇ Jonty Gujjar ਖਾੜਾ ਧੁਲੇਤਾ ਉੱਪਰਲੇ ਪਾਸੇ ਹੈ ਤੇ ਹੇਠਲੇ ਪਾਸੇ ਮੇਜਰ ਡੇਰਾ ਬਾਬਾ ਨਾਨਕ।
ਪੁਆਇੰਟ ਤੇ ਜੀ, ਕਹਿੰਦੇ ਪੁਆਇੰਟ ਤੇ ਕੁਸ਼ਤੀ ਜੀ, ਪੁਆਇੰਟ ਤੇ ਕੁਸ਼ਤੀ ਹੋਣੀ ਹੈ। ਆ ਵੀ ਚੁੰਨੂ, ਜਲਦੀ ਆ ਜਾਓ ਖਾੜੇ ਦੇ ਵਿੱਚ, ਪੁਆਇੰਟ ਤੇ ਕੁਸ਼ਤੀ ਹੈ। ਚੀਨੂ ਰਈਏਵਾਲ ਤੇ ਪਰਮਿੰਦਰ ਪਹਿਲਵਾਨਾਂ ਵਿਚਕਾਰ ਇਹ ਜਿਹੜੀ ਪੁਆਇੰਟ ਤੇ ਕੁਸ਼ਤੀ ਹੋਣੀ ਹੈ 20 ਮਿੰਟ ਤੋਂ ਬਾਅਦ। ਆ ਜਾਓ ਵੀ, ਜਲਦੀ ਆ ਜਾਓ ਮੇਰੇ ਵੀਰ, ਖਾੜੇ ਜਾਓ ਜਲਦੀ। ਮਗਰ ਦੋਨਾਂ ਕੁਸ਼ਤੀਆਂ ਦੇ ਚਾਰੇ ਪਹਿਲਵਾਨ ਪ੍ਰਵੀਨ ਕੁਆਲੀ, ਸਮੀਰ ਮਹਾਰਾਸ਼ਟਰ, ਨਿਸ਼ਾਂਤ ਲਾਡਪੁਰ ਖਾੜਾ ਹਰਿਆਣਾ ਤੇ ਭੁਪਿੰਦਰ ਅਜਨਾਲਾ, ਇਹ ਵੀ ਚਾਰੇ ਪਹਿਲਵਾਨ ਲੰਗੋਟੇ ਕੱਸ ਕੇ ਤਿਆਰੀ ਰੱਖੋ। ਆਹ ਸਿਸਟਮ ਕੋਈ ਹਰ ਵਾਰੀ ਗਲਤ ਕਰ ਲੈਂਦੇ ਆ, ਫੇਰ ਆ ਕੇ ਸਾਰਿਆਂ ਨੇ ਬਹਿ ਜਾਣਾ, ਦੇਖ ਲਓ, ਉੱਥੇ ਜਾ ਕੇ ਬਹਿ ਜਾਣਾ ਤੁਹਾਡਾ। ਇਹ ਤਾਂ ਬਾਉਂਸਰ ਬੂੰਸਰ ਮੰਗਵਾਇਆ ਕਰੋ, ਪੁਲਿਸ ਤੋਂ ਪੁਲਿਸ ਦਾ ਕੁਰਸੀਆਂ ਵੇਚੀ ਹੈ ਸਾਰੀ। ਪੁਲਿਸ ਨੇ ਨਹੀਂ ਆਉਣਾ ਇੱਥੇ ਕਿਸੇ ਨੇ ਵੀ। ਬਾਉਂਸਰ ਹੁਣ ਤਾਂ ਕੰਟਰੋਲ ਹੁੰਦਾ ਮਾੜਾ ਮੋਟਾ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਵੀਰ ਦਲਜੀਤ ਸਿੰਘ ਜੀ ਕੈਨੇਡਾ ਨਾਲ, ਸਰਜੀਤ ਸਿੰਘ ਜੀ ਨਾਲ ਕੈਨੇਡਾ, ਸਾਡੇ ਵੀਰ ਗਗਨਪ੍ਰੀਤ ਸਿੰਘ ਨਾਲ ਜਰਮਨ, ਹਰਕੀਰਤ ਸਿੰਘ ਜੀ ਨਾਲ ਆਸਟ੍ਰੇਲੀਆ, ਸਾਡਾ ਵੀਰ ਸ਼ੈਰੀ ਸੰਧੂ ਆਸਟ੍ਰੇਲੀਆ ਤੇ ਨਾਲ ਸਾਡਾ ਵੀਰ ਜੋ ਅੱਜ ਦੇ ਖੇਡ ਮੇਲੇ ਨੂੰ ਲਾਈਵ ਤੱਕ ਰਹੇ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰਾਂ ਦਾ ਜੋ ਇਸ ਸਮੇਂ ਆਸਟ੍ਰੇਲੀਆ, ਜਰਮਨ, ਕੈਨੇਡਾ ਦੇ ਵਿੱਚ ਬੈਠੇ ਕੋਟ ਬਾਦਲ ਖਾਨ ਦਾ ਛਿੰਝ ਮੇਲਾ ਤੱਕ ਰਹੇ ਹੈ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਵੱਲੋਂ ਅੱਜ ਬੁਲਟ ਤੇ ਵੱਡਾ ਮਾਣ ਸਨਮਾਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਸੋ ਨਾਲ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰ ਅੱਜ ਵੱਡੀ ਕੁਸ਼ਤੀ ਉਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਤੇ ਜਿਹੜੀ ਉਹ ਪਰਲੇ ਪਾਸੇ ਜਿਹੜੀ ਮੇਜਰ ਡੇਰਾ ਬਾਬਾ ਨਾਨਕ ਤੇ ਨਾਲ ਕਹਿੰਦੇ Jonty Gujjar ਖਾੜਾ ਧੁਲੇਤੇ 'ਚ ਚੱਲ ਰਹੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਾਲ ਫੈਮਿਲੀ ਦਾ ਜਿਹੜੇ ਲਾਈਵ ਛਿੰਝ ਮੇਲਾ ਵੀ ਤੱਕ ਰਹੇ ਹੈ। ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਹੈ। ਇਧਰਲੇ ਪਾਸੇ ਭੋਲਾ ਕਾਸ਼ਨੀ ਖਾੜਾ ਧੁਲੇਤਾ ਤੇ ਸ਼ਾਨ ਵੀਰ 2.5 ਲੱਖ ਦੀ ਕੁਸ਼ਤੀ ਹੈ। ਇਹ ਢੋਟ ਪਰਿਵਾਰ ਵੱਲੋਂ ਅਗਲੇ ਸਾਲ ਦੋ ਸੱਜਰ ਸੂਈਆਂ ਝੋਟੀਆਂ ਵੀ ਦਿੱਤੀਆਂ ਜਾਣੀਆਂ। ਇਸ ਵਾਰੀ 2.5 ਲੱਖ ਤੇ ਇਹ ਕੁਸ਼ਤੀ ਹੈ ਤੁਹਾਡੀ ਦੋਨਾਂ। ਆ ਬੱਲੇ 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 ਬੱਲੇ, ਹੇ ਆ ਕੌਣ ਹੈ? ਇਹ ਕਹਿੰਦੇ ਗੱਭਰੂ ਨੌਜਵਾਨ ਇਸ ਸਮੇਂ ਚੜ੍ਹਦੀ ਬਰੇਸ ਵਾਲਾ Jonty Gujjar. ਇਹ ਵੀ ਕਹਿੰਦੇ ਗੱਭਰੂ ਰੇਲਵੇ ਦੇ ਵਿੱਚ ਅਫਸਰ ਹੈ, ਖਾੜਾ ਧੁਲੇਤਾ ਦੇ ਵਿੱਚ ਮਿਹਨਤ ਕਰਦਾ ਹੈ। ਹੇਠਲੇ ਪਾਸੇ ਮੇਜਰ ਡੇਰਾ ਬਾਬਾ ਨਾਨਕ ਹੈ। ਅੱਜ ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਚੋਟੀ ਦੀ ਕੁਸ਼ਤੀ ਹੈ। ਬਹਿ ਜਾਓ ਮੇਰੇ ਵੀਰ, ਹੁਣ ਅੱਗੇ ਨਾ ਜਾਇਓ, ਬਸ ਇੰਨੀ ਮਿਹਨਤ ਹੈ ਹੁਣ ਬਸ। ਹੁਣ ਤੁਸੀਂ ਅੱਗੇ ਆ ਕੇ ਬਹਿ ਗਏ, ਫਿਰ ਦਿੱਕਤ ਪ੍ਰੋਬਲਮ ਬੜੀ ਹੋਣੀ ਹੈ।
ਥੋੜਾ ਜਿਹਾ ਆਪਾਂ ਚੜ੍ਹਦੇ ਪਾਸੇ ਚਲੇ ਜਾਈਏ, ਉੱਧਰ ਤਾਂ ਬੜੀ ਜਗ੍ਹਾ ਖਾਲੀ ਹੈ। ਬੈਠ ਕੇ ਮੇਰੇ ਵੀ ਤਿੰਨ ਕੁਸ਼ਤੀਆਂ ਆ। ਕੌਣ ਆ ਇਹ? ਕਹਿੰਦੇ ਗੱਭਰੂ ਨਾਂ ਦੇ ਪਰਮਿੰਦਰ ਆ, ਜਿਹਨੇ ਆ ਮੋਟਾ ਪੱਟ ਫੜਿਆ ਕਿ ਬਚੀ ਨਹੀਂ ਬਚੀ ਜਿੰਦੜੀ ਏ ਜੱਟਾਂ ਤੋਂ, ਇਹ ਫੜਦੀ ਮੋਟੇ ਪੱਟਾਂ ਤੋਂ, ਇਹ ਲੜਦੇ ਖਾਲੇ ਵੱਟਾਂ ਤੋਂ, ਇਹ ਬੜੇ ਪਤੰਦਰ ਭੈੜੇ ਆ, ਰਾਤਾਂ ਨੂੰ ਇਹ ਜਾਗਦੇ ਆ ਤੇ ਦਿਨੇ ਦਿਖਾਉਂਦੇ ਤਾਰੇ ਐ। ਅੱਜ ਤਾਰੇ ਦਿਖਾਲਣ ਵਾਲੀ ਕੁਸ਼ਤੀ ਹੈ, ਪਰ ਇਸ ਸਮੇਂ ਪੁਆਇੰਟ ਬਣਾ ਕੇ ਕਹਿੰਦੇ ਗੱਭਰੂ ਨੌਜਵਾਨ ਚੀਨੂ ਰਈਏਵਾਲ ਨੇ ਕੁਸ਼ਤੀ ਜਿਹੜੀ ਆ ਜਿੱਤ ਲਈ ਹੈ। ਬਾਈ ਪ੍ਰਵੀਨ ਕੁਹਾਲੀ ਤੇ ਸਮੀਰ ਮਹਾਰਾਸ਼ਟਰ ਆਓ ਖਾੜੇ 'ਚ ਆ ਜਾਓ ਦੋਨੋਂ ਪਹਿਲਵਾਨ। 1 ਮਿੰਟ ਦਾ ਸਮਾਂ, 1 ਮਿੰਟ ਦਾ ਸਮਾਂ। ਪ੍ਰਵੀਨ ਕੁਹਾਲੀ ਤੇ ਸਮੀਰ ਮਹਾਰਾਸ਼ਟਰ ਦੇ ਵੀ ਖਾੜੇ ਦੇ ਵਿੱਚ ਆ ਜਾਓ ਜੀ। ਇਹ ਵੀ ਕੁਸ਼ਤੀ ਜਿਹੜੀ ਨਾਲ ਪਰਿਵਾਰ ਵੱਲੋਂ ਸ਼ੁਰੂ ਕਰਾਈ ਜਾਣੀ ਹੈ। ਮੈਂ ਬੇਨਤੀ ਕਰਾਂ ਹਰਨੇਕ ਸਿੰਘ ਜੀ ਨਾਲ, ਜਸਵੀਰ ਸਿੰਘ ਜੀ ਨਾਲ ਆਸਟ੍ਰੇਲੀਆ, ਸੁਰਗਵਾਸੀ ਸਰਦਾਰ ਸੋਹਣ ਸਿੰਘ ਜੀ ਲੰਬੜਦਾਰ, ਸਰਦਾਰ ਸ਼ੇਰ ਸਿੰਘ ਜੀ ਲੰਬੜਦਾਰ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਇਸ ਕੁਸ਼ਤੀ ਤੇ ਦਿੱਤਾ ਜਾਣਾ ਹੈ। ਉਹ ਵੀ ਖਾੜੇ ਦੇ ਵਿੱਚ ਆ ਜਾਓ। ਪ੍ਰਵੀਨ ਕੁਹਾਲੀ ਤੇ ਸਮੀਰ ਮਹਾਰਾਸ਼ਟਰ, ਇਹ ਵੀ ਮੱਲ ਖਾੜੇ ਦੇ ਵਿੱਚ ਆਓ ਜੀ ਜਲਦੀ।
ਸੋਢੀ ਸਿੰਘ ਸਨ of Hazara Singh, ਉਹ ਵੀ ਆਪਣੇ ਨੂੰ ਸਨਮਾਨ ਲੈ ਲੈਣ। ਸੋਢੀ ਸਿੰਘ ਸਨ of Hazara Singh ji.
Praveen ਜੀ, ਨਹੀਂ ਹੁਣ ਨਹੀਂ ਸਮਾਂ ਦੇਣਾ, ਸਾਨੂੰ ਤਾਂ ਘੰਟਾ ਹੋ ਗਿਆ ਬੋਲਦਿਆਂ ਨੂੰ, ਤਿਆਰੀ ਰੱਖੋ। ਇਦਾਂ ਥੋੜਾ ਵੀ ਅਸੀਂ ਬੋਲਦੇ ਹਾਂ ਤਾਂ ਤੁਸੀਂ ਇਸ਼ਾਰੇ ਕਰਨ ਲੱਗ ਪੈਂਦੇ ਆ। ਸਾਡਾ ਸਮਾਂ ਦੇਖੋ, ਸੰਗਤਾਂ ਦਾ ਖਿਆਲ ਰੱਖੋ। 100-100 ਕਿਲੋਮੀਟਰ ਤੋਂ ਆਈਆਂ ਦੰਗਲ ਕਮੇਟੀਆਂ ਕੋਟ ਬਾਦਲ ਖਾਨ ਦਾ ਛਿੰਝ ਮੇਲਾ ਦੇਖਣ ਲਈ। ਜਦੋਂ ਆਵਾਜ਼ ਦਿੰਦੇ ਆ ਭੱਜ ਗਿਆ ਉਹ 100 ਦੀ ਸਪੀਡ ਨਾਲ ਅਖਾੜੇ ਦੇ ਵਿੱਚ ਹੈ। ਹਾਂ, ਸਰਦਾਰ ਕਮਲਜੀਤ ਸਿੰਘ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਾਤੇ ਦੀ ਰਹਿਮਤ ਅੱਜ ਵੱਡੇ ਮਾਨ ਸਨਮਾਨ ਸਾਡੇ ਪੰਜਾਬੀ ਬੋਲਾਂ ਦੇ। ਆ ਵੀ ਜਲਦੀ ਤੋਂ ਜਲਦੀ ਪ੍ਰਵੀਨ ਕੁਹਾਲੀ ਤੇ ਸਮੀਰ ਮਹਾਰਾਸ਼ਟਰ, ਇਹ ਵੀ ਖਾੜੇ ਦੇ ਵਿੱਚ ਆ ਜਾਓ। ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ ਆਓ ਖਾੜੇ 'ਚ। ਇਹ ਕੁਸ਼ਤੀਆਂ ਜਿਹੜੀਆਂ ਇੱਕ ਬੁਲਟ ਮੋਟਰਸਾਈਕਲ ਤੇ ਜਿਹੜੀ ਕੁਸ਼ਤੀ ਪ੍ਰਵੀਨ ਕੁਹਾਲੀ ਵਾਲੀ ਹੋਣੀ ਹੈ, ਇਹ ਸਰਦਾਰ ਹਰਨੇਕ ਸਿੰਘ ਜੀ ਨਾਲ, ਸਰਦਾਰ ਜਸਵੀਰ ਸਿੰਘ ਜੀ ਨਾਲ ਆਸਟ੍ਰੇਲੀਆ, ਸਨ ਆਫ ਸਵਰਗੀ ਸਰਦਾਰ ਸੋਹਣ ਸਿੰਘ ਜੀ ਲੰਬੜਦਾਰ। ਸਰਦਾਰ ਅੰਦਰ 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 ਚਲੋ ਮੇਰੇ ਵੀਰ। ਜੌਂਟੀ ਐਡਾ ਵੱਡਾ ਖਾੜਾ ਹੈ ਮੇਰੇ ਵੀਰ। ਬਾਈ ਭੁਪਿੰਦਰ ਅਜਨਾਲਾ ਤੇ ਨਿਸ਼ਾਂਤ ਹਰਿਆਣਾ ਆਓ ਖਾੜੇ 'ਚ। ਇਹ ਵੀ ਮੱਲ ਤਿਆਰ ਹੋ ਕੇ ਖਾੜੇ ਜਾਓ, ਕਿਉਂਕਿ ਆਹ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਇਹਨਾਂ ਤੇ ਸਮੇਂ ਲੱਗ ਚੁੱਕੇ ਆ। ਆਹ ਪਰਲੇ ਪਾਸੇ ਬਹੁਤ ਹੀ ਵੱਡੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਉਧਰ ਦੇਖਦੇ ਕਿ ਸ਼ਾਨ ਵੀਰ ਇਸ ਸਮੇਂ ਉੱਪਰਲੇ ਪਾਸੇ ਆ ਕੋਹਾਲੀ ਵਾਲਾ, ਹੇਠਲੇ ਪਾਸੇ ਭੋਲਾ ਕਾਸ਼ਨੀ ਖਾੜਾ ਧੁਲੇਤਾ। ਕਿ ਮਾਝਾ ਮਾਲਵਾ ਦੁਆਬ ਨੱਚਦਾ, ਖੇਡਾਂ ਖੇਡ ਰੰਗਲਾ ਪੰਜਾਬ ਨੱਚਦਾ। ਅੱਜ ਰੰਗਲੇ ਪੰਜਾਬ ਦੀ ਰੰਗਲੀ ਜਵਾਨੀ ਸਾਡੇ ਛਿੰਝ ਮੇਲੇ 'ਚ ਆਪਣੀ ਕੁਸ਼ਤੀ ਦੇ ਜ਼ੋਰ ਦਿਖਾ ਰਹੀ ਹੈ। ਇੱਧਰ ਮੇਜਰ ਡੇਰਾ ਬਾਬਾ ਨਾਨਕ ਤੇ ਨਾਲ ਕਹਿੰਦੇ ਇਹ ਆ Jonty Gujjar ਖਾੜਾ ਧੁਲੇਤਾ। ਇਹ ਬੁਲਟ ਮੋਟਰਸਾਈਕਲ ਦੇ ਕੁਸ਼ਤੀ ਸਾਡੇ ਨਾਲ ਫੈਮਿਲੀ ਵੱਲੋਂ ਕਰਾਈ ਜਾ ਰਹੀ ਹੈ। ਅਗਲੀ ਵੀ ਬੁਲਟ ਮੋਟਰਸਾਈਕਲ ਦੇ ਕੁਸ਼ਤੀ ਨਾਲ ਪਰਿਵਾਰ ਵੱਲੋਂ ਕਰਾਈ ਜਾਣੀ ਹੈ। ਮੈਂ ਬੇਨਤੀ ਕਰਾਂ ਕਿ ਉਹ ਵੀ ਸਾਰੇ ਵੀਰ ਖਾੜੇ ਦੇ ਵਿੱਚ ਆ ਜਾਓ ਤੇ ਜਲਦੀ ਤੋਂ ਜਲਦੀ ਆ ਵੀ ਪ੍ਰਵੀਨ ਕੁਹਾਲੀ ਤੇ ਕੁਸ਼ਤੀ ਲੜੇਗਾ ਗੱਭਰੂ ਨੌਜਵਾਨ ਸਮੀਰ ਮਹਾਰਾਈਟਰ। ਸਮੀਰ ਆ ਜਾਓ ਜਲਦੀ, ਲਾਗੇ ਆ ਜਾਓ ਬਸ ਤੁਸੀਂ ਹੁਣ ਆਓ। ਪਰਿਵਾਰ ਨੂੰ ਮੈਂ ਬੇਨਤੀ, ਆਓ ਜੀ ਖਾੜੇ 'ਚ। ਬਸ ਠੀਕ ਹੈ ਜੀ, ਬਸ ਆ ਗਏ ਪਹਿਲਵਾਨ ਵੀ। ਭੁਪਿੰਦਰ ਅਜਨਾਲਾ ਵੀ ਆਓ ਖਾੜੇ ਦੇ ਵਿੱਚ। ਨਿਸ਼ਾਂਤ ਲਾਡਪੁਰ ਖਾੜਾ ਹਰਿਆਣਾ, ਮਗਰੇ ਹੀ ਚਾਂਦੀ ਜੱਖੇ ਵਾਲੇ ਤੇ ਜੱਸਾ ਪੱਟੀ, ਇਹ ਵੀ ਮੱਲ ਤਿਆਰੀ ਕਰ ਲਓ ਜੀ ਦੋਨੋਂ ਪਹਿਲਵਾਨ, ਇਹ ਵੀ ਤਿਆਰੀ ਕਰ ਲਓ। ਪ੍ਰਵੀਨ ਜੀ ਆ ਜਾਓ ਹੁਣ, 1 ਮਿੰਟ ਦਿੱਤਾ ਤੁਹਾਨੂੰ ਬਸ। ਦੰਗਲ ਕਮੇਟੀ ਸਾਡੇ ਵੀਰ ਚਾਰ ਫੈਮਿਲੀ ਖਾੜੇ ਦੇ ਵਿੱਚ ਪੁੱਜ ਗਈ ਆ। ਅੱਜ ਸਮੀਰ ਮਹਾਰਾਸ਼ਟਰ ਲਾਲ ਰੰਗ ਦੇ ਲੰਗੋਟੇ 'ਚ ਮੱਲ ਖਾੜੇ 'ਚ ਪੁੱਜ ਗਿਆ। ਕੱਲ ਸਾਡੇ ਇਲਾਕੇ ਦਾ ਨੂਰ ਮਹਿਲ ਦਾ ਵੱਡਾ ਛਿੰਝ ਮੇਲਾ ਹੋਣਾ, ਉੱਥੇ ਵੀ ਬੈਠਣ ਦਾ ਖਾਣ ਪੀਣ ਦਾ ਬੜਾ ਵੱਡਾ ਪ੍ਰਬੰਧ ਕਰਦੇ ਐ। ਇਹ ਵੀ ਪੰਜਾਬ ਦਾ ਸਿਰ ਕੱਢਵਾਂ ਛਿੰਝ ਮੇਲਾ ਕੱਲ ਨੂਰ ਮਹਿਲ ਦੀ ਧਰਤੀ ਤੇ। ਅੱਜ ਕੋਟ ਬਾਦਲ ਖਾਨ ਦੀ ਧਰਤੀ ਨੂੰ ਭਾਗ ਲੱਗੇ ਐ। 18-19 ਨੂੰ ਕਹਿੰਦੇ ਰੂਪੋਵਾਲ ਦਾ ਧੰਨ ਧੰਨ ਬਾਬਾ ਬਸਾਊ ਜੀ ਦਾ ਵੱਡਾ ਛਿੰਝ ਮੇਲਾ ਹੋਏਗਾ। 24 ਤਰੀਕ ਨੂੰ ਕਹਿੰਦੇ ਕੰਦੋਲਾ ਕਲਾਂ ਦਾ ਵੱਡਾ ਛਿੰਝ ਮੇਲਾ ਹੋਏਗਾ। 28 ਤਰੀਕ ਨੂੰ ਉੱਪਲ ਖਾਲਸੇ ਦਾ ਛਿੰਝ ਮੇਲਾ ਹੋਏਗਾ। ਅਗਲੇ ਮਹੀਨੇ ਦੀ 9 ਤਰੀਕ ਨੂੰ ਫੇਰ ਕਹਿੰਦੇ ਸ਼ੰਕਰ ਦਾ ਛਿੰਝ ਮੇਲਾ ਹੋਏਗਾ। 10 ਤਰੀਕ ਨੂੰ ਲੱਲੀਆਂ ਦਾ ਛਿੰਝ ਮੇਲਾ ਹੋਏਗਾ। ਇਹ ਸਾਰੇ ਡੇਟਾ ਨੋਟ ਕਰ ਲਓ। ਪ੍ਰਵੀਨ ਜੀ ਟੇਕ ਲਓ ਮੱਥਾ, ਆ ਜਾਓ ਖਾੜੇ 'ਚ ਬਈ। ਆਓ ਭੁਪਿੰਦਰ ਅਜਨਾਲਾ ਜੀ, ਲਾਓ ਲੰਗੋਟਾ, ਆਓ ਖਾੜੇ 'ਚ। ਇਹ ਕੁਸ਼ਤੀ ਨਾਲ ਹੀ ਸ਼ੁਰੂ ਕਰਾਉਣੀ ਹੈ ਨਿਸ਼ਾਂਤ ਹਰਿਆਣੇ ਨਾਲ। ਤਿਆਰੀ ਰੱਖੋ, ਕੱਪੜੇ ਲਾਓ, ਲੰਗੋਟੇ ਲਾ ਕੇ ਰੱਖੋ ਮੇਰੇ ਵੀਰ, ਕਿਉਂਕਿ ਲਾਈਟਾਂ ਦਾ ਪ੍ਰਬੰਧ ਨਹੀਂ। ਦੇਖੋ ਦੰਗਲ ਕਮੇਟੀ ਬਾਰ-ਬਾਰ ਬੇਨਤੀ ਕਰਦੀ ਹੈ, ਵਧੀਆ ਗੱਲ ਨਹੀਂ ਲੱਗਦੀ ਰਾਤ 10 ਵਜੇ ਜਾ ਕੇ ਝੰਡੀ ਹੋਵੇ। ਸੰਗਤਾਂ ਦੇਖੋ ਏਡੀ ਦੂਰੋਂ ਚੱਲ ਕੇ ਆਉਂਦੀ ਹੈ ਸੂਰਜ ਦੇਵਤੇ ਦੀ ਲਾਲਗੀ ਜੀ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਸਾਰੇ ਛਿੰਝ ਮੇਲੇ ਸਮਾਪਤ ਹੋਣੇ ਚਾਹੀਦੇ ਆ, ਦਰਸ਼ਕ ਵੀਰਾਂ ਨੂੰ ਕੋਈ ਦਿੱਕਤ ਪ੍ਰੋਬਲਮ ਨਾ ਹੋਵੇ ਦੂਰ ਨੇੜੇ ਜਾਣ ਦੀ। ਲਓ ਜੀ, ਪ੍ਰਵੀਨ ਕੋਹਾਲੀ ਵੀ ਪੁੱਜ ਗਿਆ ਅਖਾੜੇ 'ਚ। ਮੈਂ ਬੇਨਤੀ ਕਰਾਂ ਸਰਦਾਰ ਹਰਨੇਕ ਸਿੰਘ ਜੀ ਨਾਲ, ਜਸਵੀਰ ਸਿੰਘ ਜੀ ਨਾਲ ਤੇ ਸੁਰਗਵਾਸੀ ਸਰਦਾਰ ਮੋਹਨ ਸਿੰਘ ਜੀ ਲੰਬੜਦਾਰ, ਸਰਦਾਰ ਸ਼ੇਰ ਸਿੰਘ ਜੀ ਦੇ ਸਾਰੇ ਪਰਿਵਾਰ ਨੂੰ ਬੇਨਤੀ, ਆਓ ਅਖਾੜੇ ਦੇ ਵਿੱਚ ਆ ਕੁਸ਼ਤੀ ਸ਼ੁਰੂ ਕਰਾਓ ਜੀ। ਚਲੋ ਜੀ, ਸਾਰਾ ਪਰਿਵਾਰ ਚਲੋ ਅਖਾੜੇ 'ਚ।
ਲਓ ਜੀ, ਜਿਹੜੀ ਆ ਬੁਲਟ ਮੋਟਰਸਾਈਕਲ ਤੇ ਕੁਸ਼ਤੀ ਹੋਣੀ ਹੈ,
ਨਹੀਂ, ਜਿਹੜੀ ਹੋ ਰਹੀ ਆ,
ਜਿਹੜੀ ਪਹਿਲਾਂ ਹੋ ਰਹੀ ਹੈ, ਠੀਕ ਹੈ ਜੀ। ਜਿਹੜੀ ਪਰਲੇ ਪਾਸੇ ਕੁਸ਼ਤੀ ਬੁਲਟ ਮੋਟਰਸਾਈਕਲ ਤੇ Jonty Gujjar ਤੇ ਮੇਜਰ ਡੇਰਾ ਬਾਬਾ ਨਾਨਕ 'ਚ ਹੋ ਰਹੀ ਹੈ, ਉਹਦੇ ਕੁਸ਼ਤੀ ਦੇ ਜਿਹੜਾ ਮੱਲ ਕੁਸ਼ਤੀ ਜਿੱਤੇਗਾ, ਸਾਡੇ ਗਗਨਪ੍ਰੀਤ ਨਾਲ ਵੀਰ ਵੱਲੋਂ 5100 ਰੁਪਇਆ ਜਿਹੜਾ ਉਸ ਕੁਸ਼ਤੀ ਦੇ ਦਿੱਤਾ ਜਾਏਗਾ। ਜਿਹੜੀ ਬੁਲਟ ਦੇ ਪਰਲੇ ਪਾਸੇ Jonty Gujjar ਧੁਲੇਤਾ ਤੇ ਮੇਜਰ ਡੇਰਾ ਬਾਬਾ ਨਾਨਕ ਵਿਚਕਾਰ ਕੁਸ਼ਤੀ ਚੱਲ ਰਹੀ ਹੈ, ਜੇਤੂ ਭਲਵਾਨ ਨੂੰ ਸਾਡਾ ਗਗਨ ਵੀਰ ਨਾਲ ਪਰਿਵਾਰ ਵੱਲੋਂ ਜਿਹੜਾ ਜੇਤੂ ਭਲਵਾਨ ਨੂੰ 5100 ਰੁਪਇਆ ਦਿੱਤਾ ਜਾਣਾ ਹੈ। ਆਹ ਜਿਹੜੀ ਕੁਸ਼ਤੀ ਹੈ, ਇਹ ਵੀ ਕੁਸ਼ਤੀ ਬੁਲਟ ਮੋਟਰਸਾਈਕਲ ਤੇ ਹੈ, ਇਹ ਵੀ ਸਾਡੇ ਨਾਲ ਫੈਮਿਲੀ ਵੱਲੋਂ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸ਼ੇਰ ਸਿੰਘ ਜੀ ਲੰਬੜਦਾਰ ਪਰਿਵਾਰ ਦਾ, ਹਰਨੇਕ ਸਿੰਘ ਜੀ ਨਾਲ, ਜਸਵੀਰ ਸਿੰਘ ਜੀ ਨਾਲ, ਸੁਰਗਵਾਸੀ ਸਰਦਾਰ ਸੋਹਣ ਸਿੰਘ ਜੀ ਲੰਬੜਦਾਰ ਦਾ ਪਰਿਵਾਰ ਹੈ, ਜਿਨ੍ਹਾਂ ਵੱਲੋਂ ਇਸ ਕੁਸ਼ਤੀ ਤੇ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਹੈ। ਕਾਲੇ ਰੰਗ ਦੇ ਲੰਗੋਟੇ 'ਚ ਪ੍ਰਵੀਨ ਕੋਹਾਲੀ, ਸਮੀਰ ਮਹਾਰਾਸ਼ਟਰ ਲਾਲ ਰੰਗ ਦਾ ਲੰਗੋਟਾ, ਦੋਨਾਂ ਮੱਲਾਂ ਦੇ ਨਾਲ ਫੋਟੋ ਹੋ ਗਈ ਹੈ। ਕਰਾਓ ਜੀ ਇਹਨਾਂ ਦੀ ਵੀ ਕੁਸ਼ਤੀ ਸ਼ੁਰੂ ਕਰਾਓ ਜੀ ਦੋਨਾਂ ਪਹਿਲਵਾਨਾਂ ਦੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਾਲ ਫੈਮਿਲੀ ਦਾ, ਗਗਨ ਵੀਰਾਂ ਦਾ। ਪਰਲੇ ਪਾਸੇ ਜਿਹੜੀ Jonty Gujjar ਵਾਲੀ ਕੁਸ਼ਤੀ ਹੈ, 5100 ਰੁਪਇਆ ਦਿੱਤਾ ਜਾਣਾ ਹੈ। ਜਿਹੜਾ ਮੱਲ ਕੁਸ਼ਤੀ ਜਿੱਤੇਗਾ, ਸਾਡੇ ਗਗਨਪ੍ਰੀਤ ਦੇ ਨਾਲ ਪਰਿਵਾਰ ਵੱਲੋਂ 5100 ਰੁਪਇਆ ਉਸ ਕੁਸ਼ਤੀ ਤੇ ਦਿੱਤਾ ਜਾਏਗਾ। ਫੈਸਲਾ ਲਾਜ਼ਮੀ ਲੈਣਾ ਹੈ। ਇੱਧਰ ਪ੍ਰਵੀਨ ਤੇ ਨਾਲ ਕਹਿੰਦੇ ਗੱਭਰੂ ਨੌਜਵਾਨ ਹੈ, ਇਹ ਸਮੀਰ ਹੈ ਮਹਾਰਾਸ਼ਟਰ ਵਾਲਾ। ਇਹ ਵੀ ਕੁਸ਼ਤੀ ਸਿਰੇ ਦੀ ਹੈ ਦੋਨਾਂ ਪਹਿਲਵਾਨਾਂ ਵਿਚਕਾਰ। ਭਾਵੇਂ ਗਰਮੀ ਦਾ ਮੌਸਮ ਹੈ, ਸਾਡੇ ਪਾਣੀ ਵਾਲੇ ਵੀਰਾਂ ਬੇਨਤੀ, ਇੱਕ ਵਾਰੀ ਰੈਫਰੀਆਂ ਨੂੰ ਪਾਣੀ ਪਿਲਾਓ ਜੀ। 4 ਅਕਤੂਬਰ ਪਿੰਡ ਤਲਵਣ, ਉੱਥੇ ਵੀ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ। ਉੱਥੇ ਵੀ ਹਿੰਦੁਸਤਾਨ ਦੇ ਚੋਟੀ ਦੇ ਪਹਿਲਵਾਨ ਜਿਹੜੇ ਤਲਵਣ ਦੇ ਛਿੰਝ ਮੇਲੇ ਦੇ ਵਿੱਚ ਪੁੱਜ ਰਹੇ। ਬੂਟਾ ਤਲਵਣੀਆਂ ਕਬੱਡੀ ਦਾ ਸਟਾਰ ਜਾਫੀ ਹੈ, ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਸੈਟਲ ਹੋ ਗਿਆ। ਕਬੱਡੀ ਖਿਡਾਰੀਆਂ ਦਾ ਨਗਰ ਹੈ। ਗੁਰਪ੍ਰੀਤ ਬੈਲ ਗੱਡੀਆਂ ਦਾ ਸ਼ੌਕੀਨ ਪਰਿਵਾਰ ਤਲਵਣ ਵਾਲਾ, ਜਿਨ੍ਹਾਂ ਦੇ ਨਗਰ ਦੇ ਵਿੱਚ 4 ਅਕਤੂਬਰ ਨੂੰ ਵੱਡਾ ਛਿੰਝ ਮੇਲਾ ਹੋਵੇਗਾ। ਲਓ ਜੀ, ਉਧਰ ਪ੍ਰਵੀਨ ਕੋਹਾਲੀ ਤੇ ਨਾਲ ਸਮੀਰ ਆ ਮਹਾਰਾਸ਼ਟਰ ਵਾਲਾ, ਇਧਰਲੇ ਪਾਸੇ ਮੇਜਰ ਡੇਰਾ ਬਾਬਾ ਨਾਨਕ ਤੇ Jonty Gujjar ਆ ਗੱਭਰੂ ਨੌਜਵਾਨ। ਆ ਪਰਲੇ ਪਾਸੇ ਬੱਲੇ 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 ਬੱਲੇ, ਆ ਸਮੀਰ ਆ ਮਹਾਰਾਸ਼ਟਰ ਵਾਲਾ, ਚੜ੍ਹਦੀ ਬਰੇਸ ਆਪਣੇ ਹਲਕਾ ਕੱਦ ਹੈ, ਪਰ ਦੂਜੇ ਪਾਸੇ ਪ੍ਰਵੀਨ ਵੀ ਕੋਹਾਲੀ ਵਾਲਾ ਪਦਾਰਥ ਖਾੜੇ ਦਾ ਚੋਟੀ ਦਾ ਪਹਿਲਵਾਨ ਹੈ। ਮਾਰੋ ਦਾਅ ਤੇ। ਇਧਰਲੇ ਪਾਸੇ ਆ ਜੌਂਟੀ ਹੈ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਹੈ। ਅੱਜ ਤਾਂ ਪੂਰਾ ਜ਼ੋਰ ਲੱਗਿਆ ਪਿਆ ਹੈ, ਮੇਜਰ ਵੀ ਬੱਲੇ ਬੱਲੇ ਕਰਾਉਂਦਾ। ਆ ਦੂਜੇ ਪਾਸੇ Jonty Gujjar ਵੀ ਵੱਡਾ ਪਹਿਲਵਾਨ ਹੈ।
ਪਿਲਾਓ ਪਿਲਾਓ ਮੇਰੇ ਵੀਰ, ਰੈਫਰੀਆਂ ਨੂੰ ਠੰਡਾ ਜਲ ਪਿਲਾ ਦਿਓ। ਮਗਰ ਇਹ ਤਿਆਰੀ ਰੱਖੋ, ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ, ਚਾਂਦੀ ਜੱਖੇਵਾਲ ਤੇ ਜੱਸਾ ਪੱਟੀ, ਤਿਆਰੀ ਰੱਖਿਓ ਸਾਰੇ ਪਹਿਲਵਾਨ। ਭਾਵੇਂ ਗਰਮੀ ਦਾ ਮੌਸਮ ਹੈ, ਅਸੀਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸਾਡੇ ਛਿੰਝ ਮੇਲੇ 'ਚ ਪੁੱਜਿਆ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਈਂ ਮੁਹੰਮਦ ਸ਼ਾਹ ਜੀ ਦੰਗਲ ਕਮੇਟੀ ਕੋਟ ਬਾਦਲ ਖਾਨ, ਸਮੁੱਚੀ ਗ੍ਰਾਮ ਪੰਚਾਇਤ ਨਗਰ ਕੋਟ ਬਾਦਲ ਖਾਨ ਦਾ। ਆਓ ਕੌਣ ਹੈ? ਆ ਸਮੀਰ ਆ ਕਹਿੰਦੇ ਮਹਾਰਾਸ਼ਟਰ ਵਾਲਾ, ਆ ਬੱਲੇ ਬੱਲੇ ਕਰਾਈ ਜਾਂਦਾ। ਆ ਦੇਖੋ ਸਿਕੰਦਰ ਸ਼ੇਖ ਵਾਂਗੂ ਆ ਕੁਸ਼ਤੀ ਤੇਜ਼ ਦਿਖਾ ਰਿਹਾ। ਦੂਜੇ ਪਾਸੇ ਆ ਪ੍ਰਵੀਨ, ਓਹ ਓਹ ਬਈ ਜ਼ੋਰਦਾਰ ਤਾੜੀਆਂ ਮਾਰ ਦਿਓ। ਪ੍ਰਵੀਨ ਕੋਹਾਲੀ ਪਹਿਲਵਾਨ ਨੇ ਜਿਹੜਾ ਇਹ ਕੁਸ਼ਤੀ ਜਿਹੜੀ ਹੈ ਜਿੱਤ ਲਈ ਹੈ, ਪਰ ਜ਼ੋਰ ਪੂਰਾ ਮਾਰਿਆ ਮੇਰੇ ਵੀਰ ਸਮੀਰ ਮਹਾਰਾਸ਼ਟਰ ਨੇ, ਇੱਕ ਸੈਕਿੰਡ ਵੀ ਜ਼ਾਇਆ ਨਹੀਂ ਜਾਣ ਦਿੱਤਾ। ਦਾਅ ਦੋਨਾਂ ਨੇ ਮਾਰਿਆ, ਪਰ ਜਿਹਦਾ ਦਾਅ ਚੱਲ ਗਿਆ ਉਹਦੀ ਕੁਸ਼ਤੀ ਆ। ਆ ਵੀ ਭੁਪਿੰਦਰ ਅਜਨਾਲਾ, ਆ ਵੀ ਭੁਪਿੰਦਰ ਅਜਨਾਲਾ ਤੇ ਨਿਸ਼ਾਂਤ ਹਰਿਆਣਾ, ਆਓ ਅਖਾੜੇ ਤੇ ਫੋਟੋ ਕਰਾਈਏ। ਜਲਦੀ ਆ ਜਾਓ ਮੇਰੇ ਵੀਰ। ਉਹ ਪਰਲੇ ਪਾਸੇ ਇਹ ਕੌਣ ਹੈ? ਇਹ ਸ਼ਾਨ ਵੀਰ ਹੈ ਕਹਿੰਦੇ। ਆ ਕੋਹਾਲੀ ਵਾਲੇ ਮੱਲ ਨੇ ਪੁਆਇੰਟ ਬਣਾ ਕੇ ਕੁਸ਼ਤੀ ਜਿੱਤ ਲਈ ਹੈ। ਬਈ ਅਗਲੀਆਂ ਦੋ ਕੁਸ਼ਤੀਆਂ ਰਹਿ ਗਈਆਂ ਸਾਡੇ ਕੋਲ। ਭੁਪਿੰਦਰ ਜੀ ਆਓ ਭੱਜ ਕੇ। ਨਿਸ਼ਾਂਤ ਹਰਿਆਣਾ, ਲਓ ਜੀ ਨਿਸ਼ਾਂਤ ਲਾਡਪੁਰ ਅਖਾੜਾ ਹਰਿਆਣੇ ਵਾਲਾ ਮੱਲ ਅਖਾੜੇ ਦੇ ਵਿੱਚ ਆ ਗਿਆ, ਲਾਲ ਰੰਗ ਦਾ ਲੰਗੋਟਾ। ਭੁਪਿੰਦਰ ਅਜਨਾਲਾ, ਇਹ ਕੁਸ਼ਤੀ ਜਿਹੜੀ ਆ ਸੋਹਲ ਫੈਮਿਲੀ ਵੱਲੋਂ ਸ਼ੁਰੂ ਕਰਾਈ ਜਾਣੀ ਹੈ। ਮਨਰਾਜ ਸੋਹਲ, ਨਵਦੀਪ ਸੋਹਲ, ਸਨ ਆਫ ਰਾਜ ਕੁਮਾਰ ਸੋਹਲ, ਸਾਹਿਬ ਸਵਰਗੀ ਸ੍ਰੀ ਰਾਮ ਮੂਰਤੀ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ 2.5 ਲੱਖ ਦੀ ਸੋਹਲ ਪਰਿਵਾਰ ਵੱਲੋਂ ਕੁਸ਼ਤੀ ਸ਼ੁਰੂ ਕਰਾਈ ਜਾਣੀ ਹੈ। ਮੈਂ ਬੇਨਤੀ ਕਰਾਂ ਅਖਾੜੇ ਦੇ ਵਿੱਚ ਆਓ ਜੀ ਸੋਹਲ ਪਰਿਵਾਰ। ਸੋਹਲ ਪਰਿਵਾਰ ਸੱਦੋ ਜੀ, ਬੁਲਾਓ ਬਾਈ ਜਲਦੀ ਆਓ। ਸੋਹਲ ਫੈਮਿਲੀ ਨੂੰ ਬੇਨਤੀ ਅਖਾੜੇ ਦੇ ਵਿੱਚ ਆਓ ਜੀ। ਆਜੋ ਆਜੋ, ਆ ਕੁਸ਼ਤੀ ਜਿਹੜੀ ਇਹ ਵੀ ਤੁਹਾਡੇ ਵੱਲੋਂ ਹੈ 2.5 ਲੱਖ ਦੀ। ਆਜੋ ਅਖਾੜੇ ਦੇ ਵਿੱਚ ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ, ਆਜੋ ਅਖਾੜੇ 'ਚ ਸਾਰੇ ਮੇਰੇ ਵੀਰ ਅਖਾੜੇ 'ਚ ਆਓ, ਕਿਉਂਕਿ ਦੋਨੋਂ ਮੱਲ ਅਖਾੜੇ 'ਚ ਪੁੱਜ ਗਏ। ਲਾਲ ਰੰਗ ਦੇ ਲੰਗੋਟੇ 'ਚ ਨਿਸ਼ਾਂਤ ਲਾਡਪੁਰ ਹਰਿਆਣੇ ਦਾ ਪਹਿਲਵਾਨ ਤੇ ਭੁਪਿੰਦਰ ਅਜਨਾਲਾ, ਬਾਬਾ ਭਗਤੀ ਨਾਥ ਦਾ ਅਖਾੜਾ ਮਾਛੀਵਾੜੇ ਦਾ ਇਹ ਪਹਿਲਵਾਨ ਆ, ਕਾਲੇ ਰੰਗ ਦਾ ਲੰਗੋਟਾ। ਕਰਾਓ ਜੀ ਫੋਟੋ ਕਰਾਓ ਤੇ ਕੁਸ਼ਤੀ ਸ਼ੁਰੂ ਕਰਾਈਏ। ਨਹੀਂ ਉਹ ਹੋ ਗਈ। ਹਾਂ ਢੋਟ ਪਰਿਵਾਰ ਜੀ ਤੁਸੀਂ ਵੀ ਨਾਲ ਚੱਲ ਜਾਓ, ਕੋਈ ਗੱਲ ਨਹੀਂ, ਇਹ ਤੁਹਾਡਾ ਆਪਣਾ ਦੰਗਲ ਹੈ, ਇਹ ਸਾਈਂ ਮੁਹੰਮਦ ਸ਼ਾਹ ਜੀ ਦਾ ਦੰਗਲ ਹੈ, ਸਦੀਆਂ ਪੁਰਾਣਾ ਦੰਗਲ ਹੈ ਕੋਟ ਬਾਦਲ ਖਾਨ ਦੀ ਧਰਤੀ ਦੇ। ਨਾਲ ਹੀ ਸੋਹਲ ਫੈਮਿਲੀ ਨੂੰ ਬੇਨਤੀ ਹੈ, ਕਮੇਟੀ ਮੈਂਬਰਾਂ ਨੂੰ ਬੇਨਤੀ ਕਿ ਨਾਲ ਹੋ ਕੇ ਆਹ ਕੁਸ਼ਤੀ ਜਿਹੜੀ ਹੈ ਜਲਦੀ ਸ਼ੁਰੂ ਕਰਾਓ ਜੀ। ਚਲੋ ਅਖਾੜੇ ਦੇ ਵਿੱਚ ਮੇਰੇ ਵੀਰੇ, ਇਹ ਕੁਸ਼ਤੀ ਸ਼ੁਰੂ ਕਰਾਓ, ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ।
ਬਹੁਤ ਦਾਤੇ ਦੀ ਰਹਿਮਤ ਹੈ ਸੋਹਲ ਫੈਮਿਲੀ ਤੇ। ਅੱਜ ਵੱਡੇ ਮਾਣ ਸਨਮਾਨ ਵੀ ਭਾਰਤ ਕੇਸਰੀ ਮੱਲ ਪਰਮਿੰਦਰ ਡੋਮਛੜੀ, ਜਿਹਦਾ 21,000 ਰੁਪਏ ਦੇ ਨਾਲ ਸੋਹਲ ਫੈਮਿਲੀ ਵੱਲੋਂ ਵੀ ਵੱਡੇ ਸਤਿਕਾਰ ਹੈ। ਕਰਾਓ ਜੀ, ਆ ਕੁਸ਼ਤੀ ਸ਼ੁਰੂ ਕਰਾਓ ਦੋਨਾਂ ਪਹਿਲਵਾਨਾਂ ਵਿਚਕਾਰ। ਕੁਸ਼ਤੀ ਸ਼ੁਰੂ ਕਰਾਓ ਜੀ। ਨਿਸ਼ਾਂਤ ਹਰਿਆਣਾ ਤੇ ਭੁਪਿੰਦਰ ਅਜਨਾਲਾ। ਅਗਲੇ ਸਾਲ ਵੀ ਦੇਖੋ ਗੋਲਡੀ ਢੋਟ ਪਰਿਵਾਰ ਵੱਲੋਂ ਦੋ ਸੱਜਰ ਸੂਈਆਂ ਝੋਟੀਆਂ ਦਿੱਤੀਆਂ ਜਾਣੀਆਂ। ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ। ਹਾਂਜੀ, ਸਾਡੇ ਮੰਗਤ ਰਾਮ ਯੂਕੇ ਸਨ of Amarjit leader ਫਤਿਹਪੁਰੀਏ, ਜਿਨ੍ਹਾਂ ਵੱਲੋਂ ਅਗਲੇ ਸਾਲ 2,51,000, 2,51,000 ਦੀ ਇੱਕ ਵੱਡੀ ਝੰਡੀ ਦੀ ਕੁਸ਼ਤੀ ਕਰਾਈ ਜਾਣੀ ਹੈ। ਉੱਥੇ ਅਸੀਂ ਸੰਧੂ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਵੱਲੋਂ ਵੀ ਅਗਲੇ ਸਾਲ 6 ਲੱਖ ਰੁਪਈਆ ਜਿਹੜਾ ਹੈ 2026 ਦੇ ਵਿੱਚ ਦਿੱਤਾ ਜਾਣਾ ਹੈ। ਕਮੇਟੀ ਸੈਟਲ ਕਰੇਗੀ ਕਿ ਕਿੰਨੀਆਂ ਕੁਸ਼ਤੀਆਂ ਉਸ ਮਾਇਆ ਦੇ ਵਿੱਚ ਕਰਾਈਆਂ ਜਾਣੀਆਂ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਜਸਪਾਲ ਸਿੰਘ ਜੀ ਮੱਲੀ ਕੰਦੋਲਾ ਯੂਕੇ ਵਾਲੇ, ਜਿਨ੍ਹਾਂ ਨੇ ਇਸ ਵਾਰੀ ਵੀ 51,000 ਦੀ ਕੁਸ਼ਤੀ ਕਰਾਈ ਹੈ। ਅਗਲੇ ਸਾਲ ਵੀ ਉਹਨਾਂ ਵੱਲੋਂ 51,000 ਦੀ ਕੁਸ਼ਤੀ ਕਰਾਈ ਜਾਏਗੀ। ਬਈ ਜੱਸਾ ਪੱਟੀ ਵੀ ਆਓ ਅਖਾੜੇ ਦੇ ਵਿੱਚ ਤੇ ਚਾਂਦੀ ਜੱਖੇ ਵਾਲੇ। ਹਾਂ, ਜੌਂਟੀ ਵਾਲੀ ਕੁਸ਼ਤੀ ਪੁਆਇੰਟ ਤੇ ਆ। ਮੋਹਰੇ ਰਸ਼ ਘਟਾ ਛੋਟੇ, ਥੋੜੇ ਜਿਹਾ ਸਾਈਡ ਤੇ ਹੋਵੇ ਤਾਂ ਸਾਨੂੰ ਪਤਾ ਲੱਗਣਾ ਕਿਹੜੀ ਕੁਸ਼ਤੀ ਹੁਣ ਪੁਆਇੰਟ ਤੇ ਚੱਲ ਰਹੀ ਹੈ। ਉਧਰ ਜੌਂਟੀ ਵਾਲੀ ਕੁਸ਼ਤੀ ਜਿਹੜੀ ਹੈ, ਮੇਜਰ ਡੇਰਾ ਬਾਬਾ ਨਾਨਕ ਵਾਲੇ ਪੁਆਇੰਟ ਤੇ ਕੁਸ਼ਤੀ ਹੈ। ਜਿੱਥੇ ਪੁਆਇੰਟ ਬਣ ਗਿਆ 3-4 ਮਿੰਟ 'ਚ, ਉੱਥੇ ਕੁਸ਼ਤੀ ਦਾ ਫੈਸਲਾ। ਇਸ ਕੁਸ਼ਤੀ ਤੇ ਬੁਲਟ ਮੋਟਰਸਾਈਕਲ ਹੈ, ਨਾਲ ਫੈਮਿਲੀ ਵੱਲੋਂ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਜੱਸਾ ਪੱਟੀ ਤੇ ਚਾਂਦੀ ਜੱਖੇ ਵਾਲੇ ਵੀ ਤਿਆਰ ਹੋ ਕੇ ਆ ਜਾਓ ਜੀ ਅਖਾੜੇ ਦੇ ਲਾਗੇ, ਤਾਂ ਜੋ ਇਹ ਵੀ ਫੋਟੋ ਕਰਾ ਲਈਏ, ਕਿਉਂਕਿ ਇਹ ਵੱਡੀਆਂ ਚਾਰ ਕੁਸ਼ਤੀਆਂ ਬਰਾਬਰ ਦੀਆਂ ਕੁਸ਼ਤੀਆਂ ਹੈ। ਇਸ ਕਰਕੇ ਆਪਾਂ ਸਮੇਂ ਨੂੰ ਧਿਆਨ 'ਚ ਰੱਖੀਏ। ਕਰਾ ਜੀ ਬਿੱਲਾ ਢੇਸੀਆਂ ਜੀ, ਕਰਾਓ ਪੁਆਇੰਟ ਵਾਲੀ ਕੁਸ਼ਤੀ ਕਰਾਓ ਬਸ। ਲੰਗੋਟਾ ਨਹੀਂ ਫੜਿਆ ਜਾਏਗਾ ਅਖਾੜੇ ਦੇ ਅੰਦਰ। ਤੁਸੀਂ ਜਿਹੜਾ ਫੈਸਲਾ ਆਰ ਪਾਰ ਦਾ ਕਰਨਾ ਹੈ। ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ Jonty Gujjar ਖਾੜਾ ਧੁਲੇਤਾ। ਬੱਲੇ ਬੱਲੇ ਵੇ, ਆ ਸਿਰਾ ਕਰਾ ਗਿਆ Jonty Gujjar ਖਾੜਾ ਧੁਲੇਤਾ, ਪੁਆਇੰਟ ਬਣਾ ਕੇ ਜਿਹੜਾ ਕੁਸ਼ਤੀ ਜਿੱਤ ਗਿਆ। ਆ ਵੀ ਜੱਸਾ ਪੱਟੀ ਤੇ ਚਾਂਦੀ ਜੱਖੇਵਾਲ, ਇਹ ਵੀ ਪਹਿਲਵਾਨ ਜਿਹੜੇ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ। ਜਿੱਥੇ ਸ਼ਾਨਵੀਰ ਕੋਹਾਲੀ ਨੇ ਕੁਸ਼ਤੀ ਜਿੱਤੀ ਹੈ, ਪ੍ਰਵੀਨ ਕੋਹਾਲੀ ਨੇ ਬੱਲੇ ਬੱਲੇ ਕਰਾਈ ਹੈ। ਹੁਣ ਅਗਲੀ ਕੁਸ਼ਤੀ ਜੱਸਾ ਪੱਟੀ ਤੇ ਇਹ ਵੀ ਕੁਸ਼ਤੀ ਸੋਹਲ ਫੈਮਿਲੀ ਵੱਲੋਂ ਕਰਾਈ ਜਾਣੀ ਹੈ।
ਮੋਟਰਸਾਈਕਲ ਵਾਲੀ ਜਿਹੜੀ ਕੁਸ਼ਤੀ ਚੱਲਦੀ ਆ ਨਾ, ਦਲਜੀਤ ਨਾਲ ਲਿਖ ਲਓ, ਦਲਜੀਤ ਨਾਲ, ਤੁਸੀਂ ਨਾਂ ਗਲਤ ਬੋਲ ਦਿੰਦੇ ਆ।
ਹਾਂ,
ਦਲਜੀਤ ਨਾਲ, ਗੁਰਜੀਤ ਨਾਲ, ਉਹਨਾਂ ਵੱਲੋਂ 5100 ਰੁਪਏ ਦਿੱਤੇ।
ਬਾਈ ਗੁਰਜੀਤ ਨਾਲ ਤੇ ਦਲਜੀਤ ਨਾਲ ਆ ਜਿਹੜੀ ਸਾਹਮਣੇ ਕੁਸ਼ਤੀ ਭੁਪਿੰਦਰ ਅਜਨਾਲੇ ਵਾਲੀ ਕੁਸ਼ਤੀ ਚੱਲ ਰਹੀ ਹੈ, ਜਿਹੜਾ ਮੱਲ ਕੁਸ਼ਤੀ ਜਿੱਤੇਗਾ 5100 ਰੁਪਏ ਇਸ ਕੁਸ਼ਤੀ ਤੇ ਦਿੱਤਾ ਜਾਏਗਾ।